ਵਾਹਿਗੁਰੂ ਜੀ ਕਾ ਖਾਲਸਾ। ਤੇ ਪੰਜਾਬੀਓ, ਅੱਜ ਆਪਾਂ ਇੱਕ ਗੱਲ ਕਰਨ ਜਾ ਰਹੇ ਹਾਂ। ਆਮ ਤੌਰ ਤੇ ਬਹੁਤ ਸਾਰੇ ਸਾਡੇ ਭਰਾ ਇਸ ਗੱਲ ਦੇ ਨੂੰ ਬਹਿਸ ਦਾ ਵਿਸ਼ਾ ਬਣਾ ਲੈਂਦੇ ਹੈ ਜਾਂ ਮੁੱਦਾ ਬਣਾ ਲੈਂਦੇ ਹੈ ਕਿ ਜਿਹੜਾ ਕਿਸਾਨ ਹੈ, ਖੇਤੀ ਕਰਨ ਵਾਲਾ ਵਿਅਕਤੀ, ਮੇਰਾ ਇੱਥੇ ਕਿਸੇ ਜੱਟ ਜਾਂ ਕਿਸੇ ਜਾਤ ਤੋਂ ਭਾਵ ਨਹੀਂ, ਕਿਸਾਨ ਦਾ ਮਤਲਬ ਜਿਹੜਾ ਖੇਤੀ ਨਾਲ ਜੁੜਿਆ ਹੋਇਆ, ਉਹ ਕੋਈ ਵੀ ਹੋ ਸਕਦਾ। ਇੱਥੇ ਮੇਰੇ ਕਿਸੇ ਜੱਟਵਾਦ ਵਾਲੀ ਜਾਂ ਉਹ ਗੱਲ ਨਾ ਲਈ ਜਾਵੇ, ਮੈਂ ਕਿਸਾਨ ਦੀ ਗੱਲ ਕਰ ਰਿਹਾ, ਕਿਸਾਨ ਖੇਤੀ ਕਰਨ ਵਾਲਾ, ਵੀ ਉਹ ਕਿਸੇ ਖੇਤੀ ਕਰਦਾ ਹੈ, ਫਸਲ ਵੇਚਦਾ ਹੈ, ਵੀ ਉਹ ਆਪਦਾ ਧੰਦਾ ਕਰਦਾ ਹੈ, ਉਹ ਅੰਨਦਾਤਾ ਨਹੀਂ ਹੈ। ਤੇ ਆਮ ਤੌਰ ਤੇ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ। ਅੱਜ ਮੈਂ ਉਹਨਾਂ ਵੀਰਾਂ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ, ਹੋਰਾਂ ਨਾਲ ਵੀ, ਆਪਣੇ ਜਿੰਨੇ ਵੀ ਮੇਰੇ ਫੇਸਬੁੱਕ ਦੇ ਫਰੈਂਡ ਵੀਰ ਹੈਗੇ ਆ ਪੂਰੀ ਦੁਨੀਆ ਵਿੱਚ ਬੈਠੇ ਹੋਏ, ਉਹਨਾਂ ਨਾਲ ਵੀ ਇਹ ਗੱਲ ਸ਼ੇਅਰ ਕਰਨੀ ਚਾਹੁੰਦਾ ਕਿ ਅੱਜ ਆਪਾਂ ਦੇਖ ਸਕਦੇ ਹਾਂ ਕਿਸਾਨ ਅੰਨਦਾਤਾ ਕਿਵੇਂ ਹੈ। ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ, ਕੋਈ ਵਪਾਰੀ ਹੈ, ਕੋਈ ਹੋਰ ਹੈਗਾ, ਉਹ ਲਗਭਗ ਆਪਦੀ ਹਰ ਚੀਜ਼ ਨੂੰ, ਛੋਟਾ ਵੱਡਾ ਵਪਾਰੀ ਹਰ ਕਿਸਮ ਦਾ ਐਮ ਆਰ ਪੀ 'ਤੇ ਵੇਚਦਾ ਹੈ, ਵੱਧ ਤੋਂ ਵੱਧ ਰੇਟ 'ਤੇ ਵੇਚਣ ਦਾ ਹੱਕ ਰੱਖਦਾ ਹੈ। ਉਹ ਭਾਵੇਂ ਸਪਰੇਹਾਂ ਵਾਲਾ, ਭਾਵੇਂ ਪੈਸਟ ਇਹਦੇ ਵਾਲਾ, ਦਵਾਈਆਂ ਵਾਲਾ, ਭਾਵੇਂ ਕੋਈ ਹੋਰ ਸੌਦੇ ਵਾਲਾ, ਕੁਛ ਵੀ ਹੈ, ਬਿਸਕੁਟਾਂ ਦੀ ਡੱਬੀ ਤੱਕ 'ਤੇ ਵੀ ਐਮ ਆਰ ਪੀ ਲਿਖੀ ਹੁੰਦੀ ਹੈ, ਸੀਖਾਂ ਵਾਲੀ ਡੱਬੀ ਤੱਕ 'ਤੇ ਵੀ ਐਮ ਆਰ ਪੀ ਲਿਖੀ ਹੁੰਦੀ ਹੈ। ਇੱਕੋ ਇੱਕ ਕਿਸਾਨ ਹੀ ਹੈ ਜਿਹੜਾ ਆਪਦੀ ਫਸਲ ਨੂੰ ਐਮ ਐਸ ਪੀ, ਘੱਟੋ ਘੱਟ ਸਮਰਥਨ ਮੁੱਲ 'ਤੇ ਵੇਚਣ ਨੂੰ ਵੀ ਤਰਸਦਾ ਹੈ। ਸੋ ਪਹਿਲੀ ਗੱਲ ਤਾਂ ਇੱਥੇ ਹੀ ਉਹ ਅੰਨਦਾਤਾ ਬਣ ਗਿਆ ਕਿ ਉਹਨੇ ਆਪਦੇ ਮੁਨਾਫਾ ਹੋਇਆ ਭਾਵੇਂ ਘਾਟਾ ਹੋਇਆ, ਉਹਨੂੰ ਐਮ ਐਸ ਪੀ 'ਤੇ ਵੀ ਮਿਲ ਗਈ ਤਾਂ ਵੀ ਉਹ ਕਹਿੰਦਾ ਸ਼ੁਕਰ ਹੈ। ਵੈਸੇ ਐਮ ਐਸ ਪੀ ਵੀ ਉਹਨੂੰ ਮਿਲਦੀ ਨਹੀਂ, ਕਣਕ ਅਤੇ ਝੋਨੇ ਨੂੰ ਛੱਡ ਕੇ ਬਾਕੀ ਸਾਰੀਆਂ ਫਸਲਾਂ 'ਤੇ ਜਿਹੜੀ ਐਮ ਐਸ ਪੀ ਉਹਨੂੰ ਨਹੀਂ ਮਿਲਦੀ, ਲਗਭਗ ਹੀ ਨਹੀਂ ਮਿਲਦੀ ਪੰਜਾਬ ਦੇ ਵਿੱਚ, ਭਾਵੇਂ ਉਹ ਨਰਮਾ ਹੋਵੇ, ਮੂੰਗੀ ਹੋਵੇ, ਸਰ੍ਹੋਂ ਹੋਵੇ, ਹੋਰ ਬਹੁਤ ਸਾਰੀਆਂ ਫਸਲਾਂ ਹੈਗੀਆਂ, ਸੂਰਜਮੁਖੀ ਹੈ, ਛੋਲੇ, ਨਹੀਂ ਮਿਲਦੀ। ਦੂਜੀ ਗੱਲ, ਇਸ ਦੇ ਬਾਵਜੂਦ ਅੱਜ ਹੜ੍ਹਾਂ ਦੀ ਆਫਤ ਆਈ ਹੈ ਜਾਂ ਹੋਰ ਵੀ ਕੋਈ ਆਫਤ ਆਉਂਦੀ ਹੈ, ਪੰਜਾਬ 'ਤੇ ਆਵੇ ਜਾਂ ਕਿਤੇ ਬਾਹਰ ਆਵੇ, ਕਿਸਾਨ ਕਿਤੋਂ ਦਾ ਵੀ ਹੋ ਸਕਦਾ। ਅੱਜ ਜੇ ਹੜ੍ਹਾਂ ਦੀ ਆਫਤ ਆਈ ਹੋਈ ਹੈ ਤਾਂ ਬਿਜ਼ਨਸਮੈਨ ਲੋਕ ਆ ਜਿਹੜੇ, ਉਹਨਾਂ ਨੇ ਆਪਦੇ ਬਿਜ਼ਨਸ ਵਧਾ ਤੇ, ਇੱਥੋਂ ਤੱਕ ਹੋਇਆ ਕਿ ਜਿਹੜੇ ਕਾਗਜ਼ ਸੀ ਉਹਨਾਂ ਦਾ ਰੇਟ ਵੀ ਦੁੱਗਣਾ ਦੁੱਗਣਾ ਕਰਤਾ, ਜਿਹੜਾ ਸੱਤਾਂ ਦੇ ਪਾਉਣ ਵਾਲਾ ਕਾਗਜ਼ ਅਸੀਂ ਵਰਤਦੇ। ਇੱਕੋ ਇੱਕ ਕਿਸਾਨ ਹੀ ਹੈ ਜਿਹਦੇ ਧੀਆਂ ਪੁੱਤਾਂ ਨੇ ਇਕੱਠੇ ਹੋਏ ਟਰੈਕਟਰ ਟਰਾਲੀਆਂ ਵੀ ਆਪਦੇ ਲਈ, ਜਿਹੜਾ ਕਮਾਊ ਪੁੱਤ ਹੁੰਦਾ ਜ਼ਿਮੀਂਦਾਰ ਦਾ, ਕਿਸਾਨ ਦਾ, ਉਹ ਵੀ ਲਏ ਅਤੇ ਅਖੀਰ 'ਤੇ ਆ ਕੇ ਟਰਾਲੀਆਂ ਭਰ ਭਰ ਕੇ ਜਿਹੋ ਜਿਹਾ ਵੀ ਆਪਦਾ ਵਿੱਤ ਸੀਗਾ, ਕਿਸੇ ਨੇ ਘੱਟ ਕਿਸੇ ਨੇ ਵੱਧ, ਇਕੱਠਾ ਕਰਕੇ ਦਾਨ ਦੇ ਰੂਪ 'ਚ ਕਹਿ ਲਓ ਜਾਂ ਆਪਦੇ ਭਰਾਵਾਂ ਦੀ ਮਦਦ ਦੇ ਰੂਪ ਵਿੱਚ ਇਕੱਠਾ ਕਰਕੇ, ਅੱਗੇ ਵੀ ਇਹ ਨਹੀਂ ਦੇਖਿਆ ਵੀ ਮੇਰਾ ਛੇ ਲੱਖ ਦਾ ਟਰੈਕਟਰ, ਤਿੰਨ ਲੱਖ ਦਾ, ਪੰਜ ਲੱਖ ਦਾ। ਉਹ ਸਾਰੇ ਸਾਰੇ ਟਰੈਕਟਰ ਪਾਣੀ 'ਚ ਡੁੱਬੇ ਜਾਂਦੇ। ਕਈ ਥਾਵਾਂ 'ਤੇ ਤਾਂ ਮੂਹਰੇ ਮੂਹਰੇ ਆਪਦੇ ਮੁੰਡੇ ਵੀ ਤੁਰੇ ਜਾਂਦੇ ਵੀ ਕਿਤੇ ਵੱਡੇ ਖੱਡੇ 'ਚ ਨਾ ਡਿੱਗ ਪਏ। ਇਸ ਕਰਕੇ ਮੈਂ ਕਹਿੰਦਾ ਵੀ।